ਕਿਸੇ ਵਕਤ ਇਹਨਾਂ ਦੀ ਆਪਣੀ ਕਿਸੇ ਵਕਤ ਫੈਕਟਰੀ ਹੁੰਦੀ ਸੀ, ਪਰ ਸਮਾਂ ਇੱਕ ਅਜਿਹਾ ਤਬਦੀਲ ਹੋਇਆ ਕਿ ਖੁਦ ਅੱਜ ਇਹਨਾਂ ਨੂੰ ਇਸ ਮੋੜ ਤੇ ਸੜਕ ਉੱਤੇ ਜਿਹੜਾ ਕਹਿ ਸਕਦੇ ਆ ਵੀ ਇੱਕ ਛੋਟੀ ਜਿਹੀ ਕਾਰਟ ਲਗਾਉਣੀ ਪਈ। ਸਪੈਸ਼ਲ ਜਿਹੜਾ ਘਰੋਂ ਘਰ ਦਾ ਬਣਿਆ ਹੋਇਆ ਖਾਣਾ, ਕੜੀ ਚਾਵਲ, ਛੋਲੇ ਚਾਵਲ ਅਤੇ ਦਾਲ ਚਾਵਲ, ਮੱਠੀ ਛੋਲੇ, ਇਹ ਜਿਹੜਾ ਸਪੈਸ਼ਲ ਇਸ ਗੱਡੀ ਵਿੱਚ ਤਿਆਰ ਕਰਕੇ ਲੈ ਕੇ ਆਉਂਦੇ ਨੇ। ਲੋਕ ਕੀ ਕਹਿਣਗੇ ਜਾਂ ਕੋਈ ਕਿਸੇ ਨੇ ਵੇਖ ਲਿਆ ਰਿਸ਼ਤੇਦਾਰ ਭੈਣ ਭਰਾ ਨੇ, ਉਹ ਕੀ ਕਹੂਗਾ? ਕਦੀ ਇਸ ਤਰ੍ਹਾਂ ਦੇ ਕੋਈ ਵਿਚਾਰ ਆਇਆ ਮਨ 'ਚ ਕਦੀ?
ਨਹੀਂ ਜੀ, ਇਸ ਅਸੀਂ ਰੋਟੀ ਖਾਣੀ, ਕਿਰਤ ਕਰਨੀ ਹੈ, ਸਾਨੂੰ ਕੋਈ ਵਿਚਾਰ ਨਹੀਂ ਆਇਆ ਵੀ ਲੋਕੀ ਕੀ ਕਹਿਣਗੇ ਜਾਂ ਕਿਸ ਤਰ੍ਹਾਂ।
ਕਿੰਨੇ ਚਿਰ ਫੈਕਟਰੀ ਚਲਾਈ ਉਹ?
ਫੈਕਟਰੀ ਅਸੀਂ ਤੇਤੀ ਸਾਲ ਚਲਾਈ ਜੀ, ਹੁਣ ਤਿੰਨ ਸਾਲ ਹੋ ਗਏ ਬਿਲਕੁਲ ਬੰਦ ਹੋ ਗਈ ਫੈਕਟਰੀ।
ਹੂੰ
ਇਹ ਚਾਈਨਾ ਦਾ ਮਾਲ ਆਉਣ ਕਰਕੇ ਫੈਕਟਰੀਆਂ ਬਹੁਤ ਜ਼ਿਆਦਾ ਬੰਦ ਹੋ ਗਈਆਂ।
ਕਿਹੜੇ ਕਿਹੜੇ ਹਾਲਾਤਾਂ ਵਿੱਚ, ਕਿਹੜੇ ਕਿਹੜੇ ਸਮੇਂ ਤੁਸੀਂ ਲੰਘ ਕੇ ਆਏ ਹੋ?
ਹਾਂਜੀ, ਪਹਿਲਾਂ ਸਾਡੇ ਡੈਡੀ ਜੀ ਡੈਥ ਹੋ ਗਈ ਇਹਨਾਂ ਦੀ, ਉਹ ਉਨਾਨਵੇਂ 'ਚ।
ਹੂੰ
ਫਿਰ ਉਸ ਤੋਂ ਬਾਅਦ ਅਸੀਂ ਦੋ ਤਿੰਨ ਕੁ ਸਾਲ ਫੈਕਟਰੀਆਂ 'ਚ ਕੰਮ ਕੀਤਾ, ਅਠਾਰਾਂ ਅਠਾਰਾਂ ਘੰਟੇ।
ਹੂੰ ਅਠਾਰਾਂ ਅਠਾਰਾਂ ਘੰਟੇ ਕੰਮ ਕਰਕੇ ਮਸ਼ੀਨਾਂ ਪਾਈਆਂ, ਉਸ ਤੋਂ ਬਾਅਦ ਆਪਣੀ ਫੈ ਆਪ ਦੀ ਫੈਕਟਰੀ ਤੁਸੀਂ ਬਣਾ ਲਈ ਫਿਰ?
ਹਾਂਜੀ ਹਾਂਜੀ, ਆਪਣੀ ਪੇਚ ਹੀ ਪੇਚ ਹੀ ਬਣਾਉਂਦੇ, ਸਕਰੂ ਬਣਾਉਂਦੇ।
ਕਾਹਦੀ ਫੈਕਟਰੀ ਬਣਾਈ?
ਅਤੇ ਨੜਿਨਵੇਂ 'ਚ ਮੰਮੀ ਪੂਰੇ ਹੋ ਗਏ, ਫਿਰ ਬੜਾ ਵਿਛੋੜਾ ਪੈ ਗਿਆ। ਪਹਿਲੋਂ ਡੈਡੀ ਦਾ ਪੈ ਗਿਆ, ਫਿਰ ਮੰਮੀ ਦਾ ਪੈ ਗਿਆ। ਮਾਂ ਪਿਓ ਦੀ ਕਦਰ ਕਰਨੀ ਚਾਹੀਦੀ, ਮਾਂ ਪਿਓ ਤੋਂ ਬਗੈਰ ਕੁਛ ਨਹੀਂ, ਕੋਈ ਜ਼ਿੰਦਗੀ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਵਿਕਾਸ ਨਗਰ ਏਰੀਏ ਦੀ, ਜਿੱਥੇ ਕਿ ਸਰਦਾਰ ਜਸਵਿੰਦਰ ਸਿੰਘ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਛੋਟੀ ਜਿਹੜੀ ਇਹਨਾਂ ਨੇ ਕਾਰਟ ਲਗਾਈ ਹੋਈ ਆ, ਜਿਸ ਵਿੱਚ ਇਹਨਾਂ ਨੇ ਇਸ ਗੱਡੀ ਵਿੱਚ ਸਪੈਸ਼ਲ ਜਿਹੜਾ ਘਰੋਂ ਘਰ ਦਾ ਬਣਿਆ ਹੋਇਆ ਖਾਣਾ, ਕੜੀ ਚਾਵਲ, ਛੋਲੇ ਚਾਵਲ ਅਤੇ ਦਾਲ ਚਾਵਲ, ਮੱਠੀ ਛੋਲੇ, ਇਹ ਜਿਹੜਾ ਸਪੈਸ਼ਲ ਇਸ ਗੱਡੀ ਵਿੱਚ ਤਿਆਰ ਕਰਕੇ ਲੈ ਕੇ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਸਰਦਾਰ ਜੀ ਦੀ ਕਿੰਨੀ ਮਿਹਨਤ ਆ, ਸਵੇਰ ਤੋਂ ਹੀ ਜਿਹੜੇ ਆ ਜਾਂਦੇ ਨੇ ਅਤੇ ਰਾਤ ਤੱਕ, ਸ਼ਾਮ ਤੱਕ ਇੱਥੇ ਰਹਿੰਦੇ ਨੇ।
ਧਿਆਨ ਨਾਲ।
ਸਰਦਾਰ ਜਸਵਿੰਦਰ ਸਿੰਘ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਕਿਸੇ ਵਕਤ ਇਹਨਾਂ ਦੀ ਆਪਣੀ ਕਿਸੇ ਵਕਤ ਫੈਕਟਰੀ ਹੁੰਦੀ ਸੀ, ਪਰ ਸਮਾਂ ਇੱਕ ਅਜਿਹਾ ਤਬਦੀਲ ਹੋਇਆ ਕਿ ਖੁਦ ਅੱਜ ਇਹਨਾਂ ਨੂੰ ਇਸ ਮੋੜ ਤੇ ਸੜਕ ਉੱਤੇ ਜਿਹੜਾ ਕਹਿ ਸਕਦੇ ਆ ਵੀ ਇੱਕ ਛੋਟੀ ਜਿਹੀ ਕਾਰਟ ਲਗਾਉਣੀ ਪਈ ਖਾਣ ਪੀਣ ਦੀ।
ਫਿਰ
ਗੱਲਬਾਤ ਵੀ ਕਰਾਂਗੇ ਸਰਦਾਰ ਜੀ ਨਾਲ। ਸਭ ਤੋਂ ਪਹਿਲਾਂ ਸਾਂਝੀ ਹੋਆ ਕਰਦੇ ਫਤਿਹ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਨੂੰ ਸੋ ਸਰਦਾਰ ਜਸਵਿੰਦਰ ਸਿੰਘ ਜੀ, ਆਪਣੀ ਜ਼ਿੰਦਗੀ ਬਾਰੇ ਥੋੜਾ ਹਾਲਾਤ ਦੱਸ ਦਿਓ, ਕਿਹੜੇ ਕਿਹੜੇ ਹਾਲਾਤਾਂ ਵਿੱਚ, ਕਿਹੜੇ ਕਿਹੜੇ ਸਮੇਂ ਤੁਸੀਂ ਲੰਘ ਕੇ ਆਏ ਹੋ?
ਹਾਂਜੀ ਹਾਂਜੀ, ਪਹਿਲਾਂ ਸਾਡੇ ਡੈਡੀ ਜੀ ਡੈਥ ਹੋ ਗਈ ਇਹਨਾਂ ਦੀ, ਉਹ ਉਨਾਨਵੇਂ 'ਚ।
ਹੂੰ
ਫਿਰ ਉਸ ਤੋਂ ਬਾਅਦ ਅਸੀਂ ਦੋ ਤਿੰਨ ਕੁ ਸਾਲ ਫੈਕਟਰੀਆਂ 'ਚ ਕੰਮ ਕੀਤਾ, ਅਠਾਰਾਂ ਅਠਾਰਾਂ ਘੰਟੇ।
ਹੂੰ
ਅਤੇ ਪੁਤਲੀ ਘਰ ਆਪਾਂ ਹਫ਼ਤੇ ਬਾਅਦ ਹੀ ਘਰ ਆਉਂਦੇ ਹਾਂ, ਸੋ ਐਤਵਾਰ ਆਉਂਦੇ ਹਾਂ ਅਤੇ ਮੰਗਲਵਾਰ ਸਵੇਰੇ ਜਾਂਦੇ ਹਾਂ ਕੰਮ 'ਤੇ। ਇੱਕ ਹਫ਼ਤਾ ਉੱਥੇ ਰਹਿੰਦੇ ਹਾਂ ਅਤੇ ਬਾਅਦ ਵਿੱਚ ਆਪਾਂ ਬਾਨਵੇਂ 'ਚ ਆਪਣੀ ਫੈਕਟਰੀ ਲਾ ਲਈ।
ਹੂੰ
ਅਤੇ ਨੜਿਨਵੇਂ 'ਚ ਸਾਡੇ ਮੰਮੀ ਜੀ ਪੂਰੇ ਹੋ ਗਏ ਅਤੇ ਨਾਲ ਹੀ ਸਾਡਾ ਵਿਆਹ ਹੋ ਗਿਆ। ਨੜਿਨਵੇਂ ਅਠਾਨਵੇਂ 'ਚ ਵਿਆਹ ਹੋਇਆ ਸਾਡਾ ਅਤੇ ਨੜਿਨਵੇਂ 'ਚ ਮੰਮੀ ਪੂਰੇ ਹੋ ਗਏ।
ਹੂੰ
ਫਿਰ ਬੜਾ ਵਿਛੋੜਾ ਪੈ ਗਿਆ, ਪਹਿਲੋਂ ਡੈਡੀ ਦਾ ਪੈ ਗਿਆ, ਫਿਰ ਮੰਮੀ ਦਾ ਪੈ ਗਿਆ। ਅਤੇ
ਜਦੋਂ ਪਿਤਾ ਗਏ ਸੀ ਉਦੋਂ ਕੀ ਹਾਲਾਤ ਸੀ, ਕਿੰਨਾ ਕੁ ਮਨ ਦੁਖੀ ਹੋਇਆ ਸੀ ਵੀ ਜਦੋਂ ਪਿਤਾ ਸਿਰ ਤੇ ਚਲੇ ਜਾਣਾ ਬੰਦਾ ਇਕੱਲਿਆ ਮਹਿਸੂਸ ਕਰਦਾ, ਉਦੋਂ ਤੁਹਾਡੇ ਕੀ ਹਾਲਾਤ ਸੀ ਜਦੋਂ ਪਿਤਾ ਚਲ ਗਏ ਸੀ?
ਹਾਂਜੀ
ਕਿਉਂਕਿ ਪਿਤਾ ਸਿਰ ਤੇ ਹਰ ਕੋਈ ਬੰਦਾ ਐਸ਼ ਕਰਦਾ ਅਤੇ ਪਿਤਾ ਦੇ ਸਿਰ ਤੇ ਬੰਦਾ ਬੇਪਰਵਾਹ ਹੋ ਜਾਂਦਾ, ਪਰ ਜਦੋਂ ਪਿਤਾ ਦਾ ਸਾਇਆ ਸਿਰ ਤੋਂ ਉੱਡ ਜਾਂਦਾ ਉਦੋਂ ਆਪਣਾ ਆਪ ਨੂੰ ਕਿੰਨਾ ਇਕੱਲਿਆ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ ਜ਼ਿਆਦਾ ਜੀ। ਸਾਡਾ ਤਾਂ ਦਿਲ ਨਹੀਂ ਕਰਦਾ ਕੁਛ ਵੀ ਕੰਮ ਕਰਨ ਨੂੰ ਨਾ।
ਹੂੰ
ਫਿਰ ਮੰਮੀ ਸਾਡੀ ਨੇ ਬੜਾ ਸਾਥ ਦਿੱਤਾ ਨਾਲ ਇਹਨਾਂ ਉਹਨਾਂ ਸਿਲਾਈ ਕਰ ਕਰਕੇ ਅਤੇ ਅਠਾਰਾਂ ਅਠਾਰਾਂ ਘੰਟੇ ਅਸੀਂ ਕੰਮ ਕਰਦੇ ਰਹੇ ਅਤੇ ਫਿਰ ਅਸੀਂ ਬਾਅਦ 'ਚ ਮਸ਼ੀਨਾਂ ਲਾਈਆਂ।
ਹੂੰ
ਮਸ਼ੀਨਾਂ ਵੀ ਅਸੀਂ ਚਾਰ ਪੰਜ ਸਾਲ ਅਠਾਰਾਂ ਘੰਟੇ ਚਲਾਉਂਦੇ ਰਹੇ ਘਰ ਆਪਣੇ। ਸਵੇਰੇ ਜਦੋਂ ਜਾਗ ਆ ਜਾਣੀ, ਇਸ਼ਨਾਨ ਕਰਕੇ ਅਤੇ ਮਸ਼ੀਨਾਂ ਚਲਾਉਣੀਆਂ ਅਠਾਰਾਂ ਅਠਾਰਾਂ ਘੰਟੇ, ਫਿਰ ਮਿਹਨਤ ਕਰਕੇ ਅਤੇ ਫਿਰ ਥੋੜ੍ਹਾ ਜਿਹਾ ਸੁੱਖ ਹੋਇਆ।
ਮੈਨੂੰ ਇਸ ਵੀ ਅਠਾਰਾਂ ਅਠਾਰਾਂ ਘੰਟੇ ਕੰਮ ਕਰਕੇ ਮਸ਼ੀਨਾਂ ਪਾਈਆਂ, ਉਸ ਤੋਂ ਬਾਅਦ ਆਪਣੀ ਫੈ ਆਪ ਦੀ ਫੈਕਟਰੀ ਤੁਸੀਂ ਬਣਾ ਲਈ ਫਿਰ?
ਹਾਂਜੀ ਹਾਂਜੀ, ਆਪਣੇ ਪੇਚ ਹੀ ਪੇਚ ਹੀ ਬਣਾਉਂਦੇ ਹਾਂ, ਸਕਰਿਊ ਬਣਾਉਂਦੇ ਹਾਂ।
ਕਾਹਦੀ ਫੈਕਟਰੀ ਬਣਾਈ? ਅੱਛਾ,
ਹਾਂਜੀ,
ਕਿੰਨੇ ਚਿਰ ਫੈਕਟਰੀ ਚਲਾਈ ਉਹ?
ਫੈਕਟਰੀ ਅਸੀਂ ਤੇਤੀ ਸਾਲ ਚਲਾਈ ਜੀ।
ਹੂੰ
ਹੁਣ ਤਿੰਨ ਸਾਲ ਹੋ ਗਏ ਬਿਲਕੁਲ ਬੰਦ ਹੋ ਗਈ ਫੈਕਟਰੀ। ਇਹ ਚਾਈਨਾ ਦਾ ਮਾਲ ਆਉਣ ਕਰਕੇ ਫੈਕਟਰੀਆਂ ਬਹੁਤ ਜ਼ਿਆਦਾ ਬੰਦ ਹੋ ਗਈਆਂ। ਤਿੰਨ ਸੌ ਪੈਂਹਠ ਹੈਗੀਆਂ ਸੀ ਫੈਕਟਰੀਆਂ ਅੰਮ੍ਰਿਤਸਰ ਦੇ ਵਿੱਚ, ਜਿਹਦੇ ਵਿੱਚੋਂ ਇਸ ਵੇਲੇ ਇੱਕ ਸੌ ਦਸ ਪੰਦਰਾਂ ਹੀ ਰਹਿ ਗਈਆਂ ਫੈਕਟਰੀਆਂ। ਉਹ ਵੀ ਜਿੰਨਾ ਕੋਲ ਪੈਸਾ ਬਹੁਤ ਜ਼ਿਆਦਾ ਉਹ ਚਲਾ ਰਹੇ, ਦੂਸਰਾ ਕੋਈ ਨਹੀਂ ਚਲਾ।
ਮੈਨੂੰ ਇਸ ਵੀ ਫੈਕਟਰੀ ਖੜੀ ਕੀਤੀ ਸੀ ਮਿਹਨਤ ਕਰਕੇ ਅਠਾਰਾਂ ਅਠਾਰਾਂ ਘੰਟੇ ਅਤੇ ਤੇਤੀ ਸਾਲ ਜ਼ਿੰਦਗੀ ਦੇ ਉਸ ਫੈਕਟਰੀ ਵਿੱਚ ਤੁਸੀਂ ਮਿਹਨਤ ਕਰਕੇ ਕਾਰੋਬਾਰ ਸ਼ੁਰੂ ਕੀਤਾ ਸੀ, ਤੇ ਮੈਨੂੰ ਇਸ ਕਾਰੋਬਾਰ ਵਧਾ ਕੇ ਤੁਸੀਂ ਹੁਣ ਤੱਕ ਉਸ ਟਾਈਮ ਤੇ ਤੁਹਾਡੇ ਕੋਲ ਕਿੰਨੇ ਕਾਰੀਗਰ ਕੰਮ ਕਰਦੇ ਸੀ, ਕਿੰਨੇ ਪਰਿਵਾਰ ਰੋਟੀ ਖਾਂਦੇ ਸੀ?
ਹਾਂਜੀ ਹਾਂਜੀ ਹਾਂਜੀ। ਪੰਜ ਕਾਰੀਗਰ ਕਰਦੇ ਸੀ ਅਤੇ ਉਹਨਾਂ ਦੇ ਮਗਰ ਚਾਰ ਚਾਰ ਪੰਜ ਪੰਜ ਜਣੇ ਰੋਟੀ ਖਾਂਦੇ ਸੀ। ਫਿਰ ਪੰਜੀ ਕੁ ਜਣੇ ਰੋਟੀ ਖਾਂਦੇ ਸੀ ਫੈਕਟਰੀ ਦੇ ਵਿੱਚ।
ਹੂੰ
ਪੰਜੀ ਅਤੇ ਤਿੰਨ ਸੱਤ ਜਣੇ ਅਸੀਂ, ਬੱਤੀ ਤੇਤੀ ਜਣੇ ਵੀ ਫੈਕਟਰੀ ਤੋਂ ਰੋਟੀ ਖਾਂਦੇ ਸੀ।
ਹੂੰ ਪਰ ਮੈਨੂੰ ਇਸ ਵੀ ਇੱਕ ਖੁਦ ਫੈਕਟਰੀ ਦੇ ਮਾਲਕ ਹੋ ਕੇ ਇੰਨਾ ਸਮਾਂ ਵਧੀਆ ਬਤੀਤ ਕੀਤਾ, ਖੁਦ ਦੇ ਮਾਲਕ ਹੋਣਾ, ਏਸੀ ਰੂਮ ਹੋਣਾ ਅਤੇ ਮਿਹਨਤ ਕੀਤੀ ਸੀ, ਇੱਕ ਵਧੀਆ ਫੈਕਟਰੀ ਤਿਆਰ ਕੀਤੀ ਸੀ, ਪਰ ਸਮਾਂ ਕਿਸ ਤਰ੍ਹਾਂ ਦਾ ਕਰਤਾ ਪ੍ਰਮਾਤਮਾ ਨੇ, ਅੱਜ ਕਿਹੜੇ ਮੋੜ ਤੇ ਲਿਆ ਕੇ ਖੜਾ ਕਰਤਾ।
ਹਾਂਜੀ ਹਾਂਜੀ
ਤੁਸੀਂ ਅੱਜ ਇੱਕ ਸੜਕ ਦੇ ਕਿਨਾਰੇ ਜਿਹੜੀ ਕਿ ਗੱਡੀ ਆਪਣੀ ਵਿੱਚ ਖਾਣ ਪੀਣ ਦਾ ਸਮਾਨ ਸ਼ੁਰੂ ਕਰਤਾ ਵੇਚਣ ਦਾ, ਅਜਿਹਾ ਸਮਾਂ ਕਿਉਂ ਇਸ ਤਰ੍ਹਾਂ ਦਾ ਆ ਗਿਆ ਤੁਹਾਡੇ?
ਹਾਂਜੀ। ਇਹ ਤਾਂ ਹੁਣ ਗੁਰੂ ਰਾਮਦਾਸ ਨੇ ਹੀ ਜੋ ਕੀਤਾ, ਉਹਨਾਂ ਨੇ ਕੀਤਾ ਵਾ। ਗੁਰੂ ਰਾਮਦਾਸ ਦੀ ਕਿਰਪਾ, ਫਿਰ ਵੀ ਰੋਟੀ ਪਾਣੀ ਮਿਲਦਾ ਜਾਂਦਾ ਸਾਨੂੰ।
ਹੂੰ
ਹਾਂਜੀ
ਮੈਨੂੰ ਇਹ ਵੀ ਜਦੋਂ ਇਕੱਲਿਆਂ ਬੈਠੇ ਹੁੰਦੇ ਹੋ, ਆਪਣੇ ਉਸ ਸਮੇਂ ਬਾਰੇ ਕਿੰਨਾ ਕੁ ਬਤੀਤ ਕਰਦੇ ਹੋ, ਕਿੰਨਾ ਕੁ ਯਾਦ ਕਰਦੇ ਹੋ ਵੀ ਇਹ ਜ਼ਿੰਦਗੀ ਦਾ ਸਮਾਂ ਬਹੁਤ ਸੋਹਣਾ ਸੀ, ਪ੍ਰਮਾਤਮਾ ਨੇ ਬੜਾ ਵਧੀਆ ਸਮਾਂ ਲਿਆਂਦਾ ਸੀ, ਤੇਤੀ ਸਾਲ ਜ਼ਿੰਦਗੀ ਦੇ ਆਪਣੇ ਤੁਸੀਂ ਵਧੀਆ ਗੁਜ਼ਾਰੇ, ਸ਼ੁਰੂ ਤੋਂ ਮਿਹਨਤ ਬਹੁਤ ਕੀਤੀ, ਮਿਹਨਤ ਕਰਕੇ ਇੱਕ ਫੈਕਟਰੀ ਤਿਆਰ ਕੀਤੀ ਸੀ, ਪਰ ਉਹ ਫੈਕਟਰੀ ਅੱਜ ਨਹੀਂ ਰਹੀ, ਅੱਜ ਕਾਰੋਬਾਰ ਖਤਮ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਅੱਜ ਤੁਹਾਨੂੰ ਆਪਣੀ ਛੋਟੀ ਜਿਹੀ ਕਾਰਟ ਜਿਹੜੀ ਆ ਇਹ ਲਗਾ ਕੇ ਜਿਹੜੀ ਤੁਸੀਂ ਘਰ ਦਾ ਖਾਣਾ ਬਣਾ ਕੇ ਵੇਚਦੇ ਹੋ, ਅੱਜ ਇਹ ਸਮਾਂ ਲਿਆਂਦਾ ਪ੍ਰਮਾਤਮਾ ਤੁਹਾਡੇ ਤੇ।
ਹਾਂਜੀ ਹਾਂਜੀ। ਅਸੀਂ ਪਿਛਲਾ ਸਮਾਂ ਕੋਈ ਯਾਦ ਨਹੀਂ ਕਰਦੇ ਹੁਣ ਵੀ ਜਿਹੜਾ ਲੰਘ ਗਿਆ ਲੰਘ ਗਿਆ, ਹੁਣ ਅਗਲਾ ਵੇਖਦੇ ਪਏ ਵੀ ਕਿਸ ਤਰ੍ਹਾਂ ਲੰਘਣਾ।
ਹਾਂਜੀ, ਉਹ ਗੁਰੂ ਰਾਮਦਾਸ ਨੇ ਆਪੇ ਹੀ ਕਿਰਪਾ ਕਰਨੀ ਹੈ ਤੇ ਆਪੇ ਹੀ ਲੰਘਾਉਣਾ ਹੈ, ਉਹਨਾਂ ਤੇ ਡੋਰੀ ਸੁੱਟੀ ਆਪਾਂ।
ਤੇ ਮੈਨੂੰ ਇਸ ਸਰਦਾਰ ਜਸਵਿੰਦਰ ਸਿੰਘ ਜੀ, ਮਨ 'ਚ ਵਿਚਾਰ ਕਿੱਦਾਂ ਆਇਆ ਵੀ ਇਹ ਜਿਹੜਾ ਖਾਣ ਪੀਣ ਦਾ ਜਿਹੜਾ ਕੰਮ ਤੁਸੀਂ ਸ਼ੁਰੂ ਕੀਤਾ, ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ?
ਇਹ ਵੈਸੇ ਬੈਠੇ ਬੈਠੇ ਹੀ ਵਿਚਾਰ ਆ ਗਿਆ ਤੇ ਮਿਸੀ ਕਹਿੰਦੇ ਵੀ ਅਸੀਂ ਬਣਾ ਲਿਆ ਕਰਾਂਗੇ ਰਲ ਕੇ ਤੇ ਤੁਸੀਂ ਆਹ ਕੰਮ ਕਰ ਲਓ, ਬਾਕੀ ਕੰਮਾਂ 'ਚ ਤਾਂ ਤੁਹਾਨੂੰ ਪਤਾ ਤਨਖਾਹਾਂ ਤਨਖਾਹਾਂ ਨਹੀਂ ਦਿੰਦੇ ਤੇ ਨਾ ਸਾਡੇ ਕੋਲ ਕੰਮ ਹੋਣਾ ਹੀ ਹੁਣ।
ਹੂੰ
ਪਚਵੰਜਾ ਸਾਲ ਦੀ ਉਮਰ ਹੋ ਗਈ ਹੈ। ਤੇ
ਤੇ ਮੈਨੂੰ ਇਸ ਤੋਂ ਵੀ ਇਸ ਤੋਂ ਪਹਿਲਾਂ ਵੀ ਕੋਈ ਕੰਮ ਖੋਲਿਆ ਸੀ ਖਾਣ ਪੀਣ ਦਾ ਕਿ ਜਾਂ ਇਹੋ ਹੀ ਖੋਲਿਆ ਤੁਸੀਂ ਪਹਿਲਾਂ?
ਨਹੀਂ, ਪਹਿਲਾਂ ਫਾਸਟ ਫੂਡ ਦਾ ਖੋਲ੍ਹਿਆ ਸੀ, ਛੇ ਕੁ ਮਹੀਨੇ ਖੋਲ੍ਹਿਆ ਸੀ ਤੇ ਫਿਰ ਦੁਕਾਨ ਕਿਰਾਏ 'ਤੇ ਸੀ ਤੇ ਬਾਅਦ 'ਚ ਉਹਨਾਂ ਦੁਕਾਨ ਖਾਲੀ ਕਰਾ ਲਈ ਤੇ ਫਿਰ ਮਨ ਨਹੀਂ ਕੀਤਾ, ਕਿਰਾਇਆ ਬੜਾ ਮੰਗਦੇ ਸੀ ਖੰਡ ਵਾਲੇ ਚੌਂਕ 'ਚ ਪੰਦਰਾਂ ਹਜ਼ਾਰ ਤੋਂ ਬਾਰਾਂ ਹਜ਼ਾਰ ਤੋਂ ਘੱਟ, ਤੇ ਫਿਰ ਨਹੀਂ ਕੀਤਾ ਕੰਮ, ਮਨ ਚੁੱਕਿਆ ਗਿਆ ਫਿਰ ਉੱਥੋਂ।
ਹੂੰ ਮੈਨੂੰ ਇਸ ਤੋਂ ਵੀ ਗੁਰੂ ਸਾਹਿਬ ਤੇ ਕਿੰਨਾ ਕੁ ਵਿਸ਼ਵਾਸ ਆ, ਕਦੇ ਮਨ ਡੋਲਿਆ ਨਹੀਂ ਚੀਜ਼ ਦਾ ਯਾਰ ਕਿਸੇ ਵਕਤ ਮਾਲਕ ਹੁੰਦੇ ਸੀ ਖੁਦ ਫੈਕਟਰੀਆਂ ਦੇ, ਅੱਜ ਕਿਸ ਤਰ੍ਹਾਂ ਸਮਾਂ ਆ ਗਿਆ ਵਾ, ਅੱਜ ਇੱਥੇ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ
ਪਹਿਲਾਂ ਵੀ ਕਿਰਤ ਕਰਦੇ ਸੀ, ਹੁਣ ਕਿਰਤ ਕਰ ਰਹੇ ਹੋ, ਕਦੀ ਇਸ ਚੀਜ਼ ਦਾ ਕੋਈ ਮਨ ਡੋਲਿਆ ਤੁਹਾਡਾ ਕਦੀ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਇਸ ਗੱਲੋਂ ਨਹੀਂ ਡੋਲਿਆ ਸਾਡਾ ਮਨ।
ਹੂੰ
ਗੁਰੂ ਸਾਹਿਬ ਕਹਿੰਦੇ ਕਿਰਤ ਕਰੋ, ਵੰਡ ਛਕੋ, ਬਸ ਇਹੀ ਪ੍ਰੇਰਨਾ ਦਿੱਤੀ ਸਾਨੂੰ ਉਹਨਾਂ ਨੇ।
ਤੇ ਮੈਨੂੰ ਇਸ ਵੀ ਸਵੇਰੇ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮ ਨੂੰ ਕਿੰਨੇ ਵਜੇ ਚੱਲ ਜਾਂਦੇ ਹੋ, ਕੀ ਕੀ ਖਾਣ ਵਾਸਤੇ ਤੁਸੀਂ ਲਿਆਉਂਦੇ ਹੋ ਘਰੋਂ ਬਣਾ ਕੇ?
ਹੂੰ
ਇਸ ਵਿੱਚ ਤੁਹਾਡੀ ਜਿਹੜੀ ਧਰਮ ਪਤਨੀ ਆ ਉਹ ਵੀ ਤੁਹਾਡੇ ਨਾਲ ਮਦਦ ਕਰਦੀ ਹੈ ਜੀ?
ਹਾਂਜੀ ਹਾਂਜੀ, ਪੂਰਾ ਸਹਿਯੋਗ ਦਿੰਦੇ ਜੀ। ਹਾਂਜੀ, ਪੂਰਾ ਸਹਿਯੋਗ ਦਿੰਦੇ।
ਕੀ ਕੀ ਲਿਆਉਂਦੇ ਬਣਾ ਕੇ?
ਆਪਾਂ ਕੜ੍ਹੀ ਚਾਵਲ ਜੀ, ਕੁਲਚੇ ਛੋਲੇ, ਮੱਠੀ ਛੋਲੇ ਤੇ ਇੱਕ ਸਬਜ਼ੀ ਰੋਜ਼ ਬਦਲ ਦਈ ਦੀ ਜੀ, ਕਾਲੇ ਛੋਲੇ, ਰਾਜਮਾਂਹ, ਦਾਲ ਤੇ ਫੁਲਕੇ।
ਮੈਨੂੰ ਇਸ ਤੋਂ ਵੀ ਜਦੋਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ ਉਦੋਂ ਮਨ 'ਚ ਕਦੀ ਆਇਆ ਸੀ ਵੀ ਯਾਰ ਮੈਂ ਵੀ ਕਿਸੇ ਟਾਈਮ ਫੈਕਟਰੀਆਂ ਦਾ ਮਾਲਕ ਸੀ, ਅੱਜ ਮੈਂ ਫੈਕਟਰੀ ਇਲਾਕਿਆਂ ਜਿੱਥੇ ਫੈਕਟਰੀਆਂ ਨੇ ਉੱਥੇ ਆਪਣਾ ਕੰਮ ਕਰ ਰਿਹਾ, ਲੋਕ ਕੀ ਕਹਿਣਗੇ ਜਾਂ ਕੋਈ ਕਿਸੇ ਨੇ ਵੇਖ ਲਿਆ ਰਿਸ਼ਤੇਦਾਰ ਭੈਣ ਭਰਾ ਨੇ ਉਹ ਕੀ ਕਹੂਗਾ, ਕਦੀ ਇਸ ਤਰ੍ਹਾਂ ਦੇ ਕੋਈ ਵਿਚਾਰ ਆਇਆ ਮਨ 'ਚ ਕਦੀ?
ਨਹੀਂ ਜੀ, ਇਸ ਅਸੀਂ ਰੋਟੀ ਖਾਣੀ, ਕਿਰਤ ਕਰਨੀ ਹੈ, ਸਾਨੂੰ ਕੋਈ ਵਿਚਾਰ ਨਹੀਂ ਆਇਆ ਵੀ ਕਿ ਲੋਕੀ ਕੀ ਕਹਿਣਗੇ ਜਾਂ ਕਿਸ ਤਰ੍ਹਾਂ ਨਹੀਂ, ਇਸ ਇਸ ਗੱਲ।
ਹੂੰ
ਹਾਂਜੀ
ਤੇ ਮੈਨੂੰ ਇਸ ਤੋਂ ਵੀ ਜਿਹੜੇ ਲੋਕ ਇਸ ਤਰ੍ਹਾਂ ਸ਼ਰਮਾ ਜਾਂਦੇ ਨੇ ਜ਼ਿੰਦਗੀ ਤੋਂ, ਹਿੰਮਤ ਆ ਜਾਂਦੇ ਨੇ, ਆਪਣੇ ਆਪ ਨੂੰ ਹੌਸਲਾ ਛੱਡ ਦਿੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਹਿੰਮਤ ਨਹੀਂ ਹਾਰਨੀ ਚਾਹੀਦੀ, ਹੌਸਲਾ ਕੋਈ ਹਾਰਨਾ ਨਹੀਂ ਚਾਹੀਦੀ, ਹਿੰਮਤ ਬਿਲਕੁਲ, ਤੇ ਕਿਰਤ ਕਰਨੀ ਚਾਹੀਦੀ ਹੈ।
ਹੂੰ
ਫਲ ਮਿਲਦਾ, ਜ਼ਰੂਰ ਮਿਲਦਾ, ਦੋ ਚਾਰ ਮਹੀਨੇ 'ਚ ਫਲ ਮਿਲਦਾ ਹੀ ਮਿਲਦਾ ਜੀ।
ਮੈਨੂੰ ਇਸ ਤੋਂ ਵੀ ਤੁਹਾਡੀ ਧਰਮ ਪਤਨੀ ਦਾ ਕਿੰਨਾ ਕੁ ਤੁਹਾਡੇ ਨਾਲ ਸਹਿਯੋਗ ਆ? ਜਦੋਂ ਚੰਗਾ ਸਮਾਂ ਸੀ ਉਦੋਂ ਵੀ ਤੁਹਾਡੇ ਨਾਲ ਖੜੇ ਸੀ, ਅੱਜ ਮਾੜਾ ਸਮਾਂ ਅੱਜ ਤੁਹਾਡੇ ਨਾਲ ਖੜੇ ਨੇ, ਕਿੰਨਾ ਕੁ ਤੁਹਾਨੂੰ ਹੌਸਲਾ ਦਿੰਦੇ ਨੇ ਜਦੋਂ ਤੁਸੀਂ ਇਕੱਲਿਆਂ ਘਰ ਬੈਠੇ ਹੁੰਦੇ ਹੋ, ਆਪਸ 'ਚ ਗੱਲਾਂ ਬਾਤਾਂ ਕਰਦੇ ਹੋ, ਕਿੰਨਾ ਕੁ ਤੁਹਾਨੂੰ ਇਸ ਚੀਜ਼ ਨੂੰ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਜੇ ਪ੍ਰਮਾਤਮਾ ਨੇ ਉਹ ਵੀ ਦਿਨ ਹੀ ਰਹੇ ਤੇ ਦਿਨ ਇਹ ਵੀ ਨਹੀਂ ਰਹਿਣੇ ਤੁਹਾਡੇ ਤੇ?
ਹਾਂਜੀ ਹਾਂਜੀ ਹਾਂਜੀ। ਪੂਰਾ ਸਹਿਯੋਗ ਦਿੰਦੇ ਜੀ, ਨਾਲ ਸਾਡੇ ਗੱਲਾਂ ਕਰਦੇ, ਪੂਰਾ ਸਹਿਯੋਗ ਦਿੰਦੇ। ਹਾਂਜੀ
ਹੂੰ ਬੱਚਿਆਂ ਦੀ ਗੱਲ ਕਰੀਏ, ਬੱਚੇ ਨੇ ਪਰਿਵਾਰ 'ਚ ਕਿੰਨੇ, ਬੱਚਿਆਂ ਦਾ ਕੀ ਹਾਲਾਤ ਨੇ ਉਹ ਵੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਹਾਂਜੀ। ਬੇਟਾ ਹੀ ਇੱਕ ਪਹਿਲਾਂ ਹੀ, ਉਹਨੂੰ ਥੈਲਾਸੀਮੀਆ ਸੀ ਤੇ ਉਹ ਐਕਸਪਾਇਰ ਹੋ ਗਿਆ ਨੌ ਕੁ ਸਾਲ ਦਾ, ਤੇ ਫਿਰ ਇਹ ਬੇਟਾ ਹੋਇਆ, ਇਹ ਹੁਣ ਪਲੱਸ ਵਨ 'ਚ ਹੈ, ਪੜ੍ਹਾਈ ਬਹੁਤ ਵਧੀਆ ਕਰਦਾ ਤੇ ਠੀਕ ਠਾਕ।
ਹੂੰ ਹੂੰ ਕਦੀ ਬੱਚਿਆਂ ਦਾ ਜ਼ਿਕਰ ਹੁੰਦਾ ਵਾ ਆਪਣੀ ਪਹਿਲੀ ਜ਼ਿੰਦਗੀ ਬਾਰੇ, ਪਹਿਲੇ ਜ਼ਿੰਦਗੀ ਜਿਹੜੀ ਆਰਾਮਦੇਹ ਸੀ, ਫੈਕਟਰੀਆਂ ਦੇ ਮਾਲਕ ਸੀ, ਕਦੀ ਇਸ ਤਰ੍ਹਾਂ ਦੀ ਹੁੰਦੀ ਕੋਈ ਜ਼ਿੰਦਗੀ ਬਾਰੇ?
ਨਹੀਂ, ਕੋਈ ਨਹੀਂ, ਬਸ ਠੀਕ ਹੈ, ਗੁਰੂ ਰਾਮਦਾਸ ਦੀ ਕਿਰਪਾ ਜੀ। ਉੱਦਾਂ ਵੀ ਹੁਣ ਵੀ ਕਿਰਪਾ, ਉਦੋਂ ਵੀ ਕਿਰਪਾ ਜੀ।
ਹੂੰ।
ਹਾਂਜੀ।
ਕੀ ਲੱਗਦਾ ਵੀ ਜਿੱਥੇ ਪ੍ਰਮਾਤਮਾ ਰੱਖਦਾ ਉੱਥੇ ਰਹਿਣਾ ਪੈਂਦਾ ਵਾ, ਹਮੇਸ਼ਾ ਪ੍ਰਮਾਤਮਾ ਦੀ ਰਜ਼ਾ ਵਿੱਚ।
ਹਾਂਜੀ।
ਜੇਕਰ ਚੰਗੇ ਦਿਨ ਵੀ ਆਏ ਸੀ, ਮਾੜੇ ਦਿਨ ਵੀ ਆਏ ਨੇ, ਤੇ ਹੁਣ ਫੇਰ ਚੰਗੇ ਦਿਨ ਆਏਗੇ। ਕੀ ਲੱਗਦਾ ਇਸੇ ਦੀ ਉਡੀਕ ਹੈਗੀ ਹੈ?
ਹਾਂਜੀ ਹਾਂਜੀ, ਚੰਗੇ ਦਿਨ ਹੀ ਹੈ ਜੀ, ਚੰਗੇ ਦਿਨ ਹੀ, ਗੁਰੂ ਰਾਮਦਾਸ ਦੀ ਕਿਰਪਾ ਪੂਰੀ ਜੀ।
ਅਸੀਂ ਦੇਖਿਆ ਤੁਸੀਂ ਆਪਣੀ ਇਸ ਗੱਡੀ ਵਿੱਚ ਹਮੇਸ਼ਾ ਹੀ ਬਾਣੀ ਲਾ ਛੱਡਦੇ ਹੋ, ਸਤਿਨਾਮ ਵਾਹਿਗੁਰੂ ਜਾਪ ਲਾ ਛੱਡਦੇ ਹੋ।
ਹਾਂਜੀ।
ਕਿੰਨਾ ਕੁ ਮਨ ਨੂੰ ਹੌਸਲਾ ਮਿਲਦਾ, ਕਿੰਨੀ ਕੁ ਹਿੰਮਤ ਮਿਲ ਜਾਂਦੀ ਹੈ ਤੁਹਾਨੂੰ ਜਦੋਂ ਹਰ ਟਾਈਮ ਬਾਣੀ ਚੱਲਦੀ ਆ?
ਕਿ ਕਿਸੇ ਪਾਸੇ ਮਨ ਨਹੀਂ ਜਾਂਦਾ ਜੀ, ਬਸ ਸ਼ਬਦ ਸੁਣਦੇ ਰਹੀਦਾ ਸਾਰੀ ਦਿਹਾੜੀ, ਕੋਈ ਇੱਧਰ ਉੱਧਰ ਨਹੀਂ ਮਨ ਭਟਕਦਾ, ਬਸ ਗੁਰਬਾਣੀ ਨਾਲ ਹੀ ਜੁੜੇ ਰਹੀਦਾ।
ਤੇ ਮੈਨੂੰ ਇਸ ਵੀ ਤੁਹਾਡੇ ਰਿਸ਼ਤੇਦਾਰ ਦੀ ਗੱਲ ਕਰੀਏ, ਭੈਣ ਭਰਾ ਦੀ ਦੇਖਿਆ ਜਦੋਂ ਮਾੜਾ ਸਮਾਂ ਸੀ, ਮਾੜਾ ਦੌਰ ਸੀ, ਕਹਿੰਦੇ ਵੀ ਰਿਸ਼ਤੇਦਾਰ ਤੇ ਭੈਣ ਭਰਾ ਦੇ ਹਥਿਆਰ ਹਮੇਸ਼ਾ ਉਸ ਟਾਈਮ ਤੇ ਵਰਤ ਲੈਣੇ ਚਾਹੀਦੇ ਨੇ।
ਹਾਂਜੀ।
ਤੁਸੀਂ ਆਪਣੇ ਭੈਣ ਭਰਾ ਰਿਸ਼ਤੇਦਾਰ ਭੈਣਾਂ ਨੂੰ ਵਰਤਿਆ ਸੀ ਉਸ ਟਾਈਮ ਤੇ? ਕੋਈ ਭੈਣ ਭਰਾ ਹਰ ਟਾਈਮ ਤੁਹਾਡੇ ਨਾਲ ਖੜਾ ਸੀ ਮਾੜੇ ਸਮੇਂ ਵਿੱਚ?
ਅਸੀਂ ਕਿਸੇ ਨੂੰ ਨਹੀਂ ਕਿਹਾ, ਅਸੀਂ ਆਪ ਹੀ ਆਪਣੇ ਸਿਰ ਪੈਰਾਂ ਸਿਰ ਹੀ ਸਟੈਂਡ ਹੋਏ ਹਾਂ।
ਹੂੰ।
ਹਾਂਜੀ, ਕਿਸੇ ਨੂੰ ਨਹੀਂ ਕਿਹਾ ਵੀ ਅਸੀਂ ਰੋਟੀ ਨਹੀਂ ਖਾਂਦੇ, ਜੇ ਅਸੀਂ ਲੂਣ ਨਾ ਖਾਂਦੇ ਵੀ ਹਾਂ ਤੇ ਅਸੀਂ ਦੱਸਦੇ ਨਹੀਂ ਕਿਸੇ ਨੂੰ ਵੀ ਅਸੀਂ ਲੂਣ ਨਾ ਖਾਂਦੇ ਜਾਂ ਕਿਸ ਤਰ੍ਹਾਂ ਖਾਂਦੇ। ਹਾਂਜੀ।
ਪਰ ਫਿਰ ਵੀ ਹਮੇਸ਼ਾ ਕਹਿ ਜਾਂਦਾ ਵੀ ਯਾਰ ਜੇਕਰ ਬੰਦੇ ਤੇ ਮੁਸੀਬਤ ਆ ਜੇ, ਮੁਸ਼ਕਲ ਆ ਜੇ, ਕਹਿੰਦੇ ਕੋਠਿਆਂ ਚੜ੍ਹ ਕੇ ਰੌਲਾ ਪਾਉਣਾ ਚਾਹੀਦਾ ਵੀ ਭਾਈ ਮੇਰੇ ਤੋਂ ਆਹ ਮੁਸ਼ਕਲ ਆ, ਮੈਨੂੰ ਆਹ ਤਕਲੀਫ ਆ, ਦੱਸਣਾ ਚਾਹੀਦਾ, ਸ਼ਾਇਦ ਕਿਸੇ ਮਸਲੇ ਦਾ ਹੱਲ ਹੋ ਜਾਂਦਾ।
ਨਹੀਂ ਜੀ, ਇਸ ਤਰ੍ਹਾਂ ਦੱਸਣਾ ਨਹੀਂ ਚਾਹੀਦਾ, ਗੁਰੂ ਸਾਹਿਬ ਨੇ ਆਪੇ ਕਿਰਪਾ ਕਰ ਦੇਣੀ, ਬੰਦਾ ਨਹੀਂ ਕੋਈ ਕਰ ਸਕਦਾ ਕਿਸੇ ਦੀ ਮਦਦ ਕਿ ਨਹੀਂ, ਗੁਰੂ ਸਾਹਿਬ ਹੀ ਕਰਦੇ ਜੋ ਵੀ ਕਰਦੇ।
ਹੂੰ। ਤੇ ਮੈਨੂੰ ਦੱਸੋ ਵੀ ਸਵੇਰੇ ਜਦੋਂ ਤੁਹਾਡੀ ਧਰਮ ਪਤਨੀ ਤੁਹਾਡੇ ਵਾਸਤੇ ਪ੍ਰਸ਼ਾਦੇ ਲਾਉਂਦੀ ਆ, ਤੁਸੀਂ ਨਾਲ ਮਦਦ ਕਰਦੇ ਹੋ, ਹੈਲਪ ਕਰਦੇ ਹੋ ਸਬਜ਼ੀਆਂ ਸੁਬਜ਼ੀਆਂ ਬਣਾਉਣ ਵਿੱਚ ਨਾਲ?
ਹਾਂਜੀ, ਪੂਰੀ ਮਦਦ ਕਰਦੇ ਨਾਲ ਹੀ। ਹਾਂਜੀ।
ਕਿੰਨੇ ਵਜੇ ਉੱਠ ਪੈਂਦੇ ਸਵੇਰੇ?
ਅਸੀਂ ਸਵੇਰੇ ਸਾਢੇ ਪੰਜ ਉੱਠ ਜਾਈਦਾ, ਪਹਿਲਾਂ ਗੁਰਦੁਆਰਾ ਸਾਹਿਬ ਜਾਈਦਾ, ਫਿਰ ਅੱਠ ਵਜੇ ਗੁਰਦੁਆਰਾ ਸਾਹਿਬ ਤੋਂ ਆ ਕੇ ਫਿਰ ਆ ਕੇ ਸਾਰਾ ਸਮਾਨ ਤਿਆਰ ਕਰੀਦਾ।
ਹੂੰ। ਜਦੋਂ ਨਵਾਂ ਨਵਾਂ ਪਹਿਲੇ ਦਿਨ ਕੰਮ ਸ਼ੁਰੂ ਕੀਤਾ ਸੀ, ਉਸ ਦਿਨ ਕਦੀ ਮਨ ਡੋਲਿਆ ਸੀ, ਪਤਾ ਨਹੀਂ ਅੱਜ ਕਿੰਨੀ ਬੋਹਣੀ ਹੋਊਗੀ ਨਹੀਂ ਹੋਊਗੀ, ਕਿੰਨਾ ਕੁ ਮਨ ਡਰਿਆ ਸੀ? ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਦਿਨ ਗਾ ਹੌਲੀ ਹੌਲੀ ਗਾ ਲੰਘਦਾ ਗਿਆ ਤੁਹਾਡੇ?
ਨਹੀਂ, ਕੋਈ ਮਨ ਨਹੀਂ ਡੋਲਿਆ ਜੀ, ਬਹੁਤ ਵਧੀਆ ਗੁਰੂ ਰਾਮਦਾਸ ਦੀ ਕਿਰਪਾ ਰਹੀ ਹੈ, ਕਿਰਪਾ ਹੀ ਰਹਿਣੀ ਹੈ, ਕਿਰਪਾ ਹੋ ਜਾਣੀ ਪੂਰੀ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਸਰਦਾਰ ਜਸਵਿੰਦਰ ਸਿੰਘ ਜਿਹੜੇ ਕਿ ਕਿਸੇ ਵਕਤ ਫੈਕਟਰੀਆਂ ਦੇ ਮਾਲਕ ਸੀ, ਨਟ ਬੋਲਟ ਦੀ ਫੈਕਟਰੀ ਸੀ, ਪਰ ਸਮਾਂ ਇਸ ਤਰ੍ਹਾਂ ਦਾ ਆਇਆ ਵੀ ਉਸ ਵਕਤ ਤੋਂ ਬਾਅਦ ਸਭ ਕੁਝ ਖਤਮ ਹੋ ਗਿਆ, ਪਰ ਫਿਰ ਵੀ ਹਿੰਮਤ ਨਹੀਂ ਹਾਰੀ ਇਹਨਾਂ ਦੀ ਧਰਮ ਪਤਨੀ ਤੇ ਇਹਨਾਂ ਨੇ ਜ਼ਿੰਦਗੀ ਵਿੱਚ ਕਦੀ ਹਿੰਮਤ ਨਹੀਂ ਹਾਰੀ ਅਤੇ ਫਿਰ ਤੋਂ ਜਿਹੜੀ ਜ਼ਿੰਦਗੀ ਸ਼ੁਰੂ ਕੀਤੀ। ਅੱਜ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਜਿਹੜੀ ਗੱਡੀ ਆ, ਗੱਡੀ ਦੇ ਵਿੱਚ ਖਾਣ ਪੀਣ ਦਾ ਸਮਾਨ ਜਿਹੜਾ ਲਿਆਂਦਾ ਅਤੇ ਦੋਵੇਂ ਜੀ ਕਿਰਤ ਕਰਦੇ ਨੇ, ਹੱਥੀਂ ਮਿਹਨਤ ਕਰਦੇ ਨੇ ਅਤੇ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਅਤੇ ਇਹਨਾਂ ਦਾ ਕਹਿਣਾ ਵੀ ਕਦੇ ਵੀ ਜ਼ਿੰਦਗੀ 'ਚ ਹਿੰਮਤ ਨਹੀਂ ਹਾਰੀ, ਬਸ ਉਹ ਸੱਚੇ ਪਾਤਸ਼ਾਹ ਦਾ, ਸ੍ਰੀ ਗੁਰੂ ਰਾਮਦਾਸ ਦੇ ਆਸਰੇ ਦਾ ਹੀ ਜਿਹੜਾ ਅਸੀਂ ਚੱਲਦੇ ਹਾਂ ਅਤੇ ਮਿਹਨਤ ਕਰਕੇ ਖਾ ਰਹੇ ਹਾਂ।
ਚਲੋ ਚਲੋ
ਹਮੇਸ਼ਾ ਹੀ ਸ਼ੁਕਰਾਨਾ ਕਰਦੇ ਹਾਂ ਗੁਰੂ ਸਾਹਿਬ ਦਾ। ਜੇਕਰ ਉਹ ਸਮਾਂ ਨਹੀਂ ਰਿਹਾ ਤੇ ਸਮਾਂ ਇਹ ਵੀ ਨਹੀਂ ਰਹਿਣਾ। ਅਸੀਂ ਦੇਖਦੇ ਹਾਂ ਬੜੀ ਹਿੰਮਤ ਦੀ ਗੱਲ ਆ, ਕਿਸੇ ਵਕਤ ਫੈਕਟਰੀਆਂ ਦੇ ਮਾਲਕ ਸੀ ਸਰਦਾਰ ਜੀ, ਪਰ ਅੱਜ ਸਮਾਂ ਕਿਸ ਤਰ੍ਹਾਂ ਦਾ ਆ ਗਿਆ, ਪਰ ਫਿਰ ਵੀ ਗੁਰੂ ਸਾਹਿਬ ਦੀ ਰਜ਼ਾ ਵਿੱਚ ਰਹਿੰਦੇ ਨੇ ਅਤੇ ਹਮੇਸ਼ਾ ਹੀ ਸ਼ੁਕਰਾਨਾ ਕਰਦੇ ਨੇ।
ਛੋਲੇ, ਚਿੱਟੇ ਛੋਲੇ।
ਅਸੀਂ ਦੇਖਿਆ ਜਦੋਂ ਇੱਥੇ ਬੈਠੇ ਹੁੰਦੇ ਨੇ, ਹਮੇਸ਼ਾ ਹੀ ਇੱਥੇ ਗੁਰਬਾਣੀ ਚੱਲਦੀ ਰਹਿੰਦੀ ਆ, ਪਰਮਾਤਮਾ ਦਾ ਨਾਂ ਲੈਂਦੇ ਰਹਿੰਦੇ ਨੇ ਅਤੇ ਉਹਨਾਂ ਕਿਹਾ ਵੀ ਜਿੰਨੇ ਜੋਗੇ ਹੈਗੇ ਆ ਕਿਰਤ ਕਰਦੇ ਆ ਤੇ ਪਰਮਾਤਮਾ ਲਈ ਕਿਰਤ ਵਿੱਚ ਕਮਾਈ 'ਚ ਵਾਧਾ ਵੀ ਕਰਦਾ।
ਚਿੱਟੇ ਛੋਲੇ, ਕਾਲੇ ਛੋਲੇ। ਠੀਕ ਹੈ।
ਤੇ ਮੈਨੂੰ ਇਸ ਸਰਦਾਰ ਜੀ, ਜਦੋਂ ਇੱਥੇ ਲੋਕ ਖਾਣ ਵਾਸਤੇ ਆਉਂਦੇ ਨੇ ਤੁਹਾਡੇ ਕੋਲ, ਕੀ ਕੀ ਖਾਣ ਵਾਸਤੇ ਦਿੰਦੇ ਉਹਨਾਂ ਨੂੰ ਤੇ ਕੀ ਕੀ ਸਿਸਟਮ ਰੱਖਿਆ ਗਿਆ ਪੈਸਿਆਂ ਦਾ?
ਹਾਂਜੀ। ਕੋਈ ਵੀਹ ਰੁਪਏ ਦਾ ਮਾੜਾ ਬੰਦਾ ਵੀ ਹੈ, ਕੋਈ ਦਸ ਰੁਪਏ ਦਾ ਵੀ ਖਾਂਦਾ, ਕੋਈ ਵੀਹ ਰੁਪਏ ਦਾ ਵੀ, ਕੋਈ ਤੀਹ ਰੁਪਏ ਦਾ ਵੀ, ਕੋਈ ਪੰਜਾਹ ਰੁਪਏ ਦਾ ਵੀ, ਕੋਈ ਸੱਠ ਰੁਪਏ ਦਾ ਵੀ ਖਾਂਦਾ, ਕੋਈ ਅੱਸੀ ਰੁਪਏ ਦਾ ਵੀ ਖਾਂਦਾ, ਕੋਈ ਸੌ ਰੁਪਏ ਦਾ ਵੀ ਖਾਂਦਾ, ਜਿੰਨੀ ਕਿ ਕਿਸੇ ਦੀ ਕਪੈਸਿਟੀ ਹੈ।
ਹੂੰ
ਹਰ
ਕਈ ਸੋਚਿਆ ਸੀ ਤੁਸੀਂ ਵੀ ਕਦੀ ਇਸ ਤਰ੍ਹਾਂ ਕਾਰਡ ਲਗਾ ਕੇ ਤੁਹਾਨੂੰ ਕੰਮ ਕਰਨਾ ਪਊਗਾ, ਕਿਰਤ ਕਰਨੀ ਪਊਗੀ, ਮਿਹਨਤ ਕਰਨੀ ਪਊਗੀ?
ਨਹੀਂ, ਕਦੀ ਨਹੀਂ ਸੋਚਿਆ।
ਹੂੰ ਜ਼ਿੰਦਗੀ 'ਚ ਮਾੜੇ ਤੋਂ ਮਾੜਾ ਸਮਾਂ ਕਿੰਨਾ ਕੁ ਦੇਖਿਆ ਤੇ ਚੰਗੇ ਤੋਂ ਚੰਗਾ ਸਮਾਂ ਕਿੰਨਾ ਕੁ ਦੇਖਿਆ?
ਹਾਂਜੀ। ਪਹਿਲੋਂ ਮਾੜਾ ਬਹੁਤ ਦੇਖਿਆ। ਡੈਡੀ ਸਾਡੇ ਵੀ ਵੀ ਉਹਨਾਂ ਦਾ ਵੀ ਐਕਸੀਡੈਂਟ ਹੋ ਗਿਆ ਸੀ ਪਹਿਲਾਂ, ਅਤੇ ਰਾਜ ਮਿਸਤਰੀ ਦਾ ਕੰਮ ਕਰਦੇ ਸੀ, ਅਤੇ ਫਿਰ ਉਹਨਾਂ ਕੋਲ ਦੋ ਤਿੰਨ ਸਾਲ ਉਹਨਾਂ ਕੋਲ ਨਹੀਂ ਕੰਮ ਹੋਇਆ।
ਅੱਛਾ। ਹੂੰ
ਫਿਰ ਉਹਨਾਂ ਦੇ ਨਾਲ ਅਸੀਂ ਹੈਲਪ ਕੀਤੀ, ਪਰ ਉਹ ਰਹੇ ਨਹੀਂ, ਨੜਿਨਵੇਂ ਉਨਾਨਵੇਂ 'ਚ ਪੂਰੇ ਹੋ ਗਏ।
ਤੇ ਉਸ ਤੋਂ ਬਾਅਦ ਇਹ ਸੀ ਮਾੜਾ ਸਮਾਂ। ਉਸ ਤੋਂ ਬਾਅਦ ਜਦੋਂ ਆਪਣੀ ਹੋਸ਼ ਸਾਂਭੀ, ਆਪਣੇ ਤੁਸੀਂ ਅਠਾਰਾਂ ਅਠਾਰਾਂ ਘੰਟੇ ਕੰਮ ਕੀਤਾ, ਕਿਰਤ ਕੀਤੀ, ਫਿਰ ਆਪ ਦੀ ਫੈਕਟਰੀ ਸ਼ੁਰੂ ਕਰ ਲਈ, ਉਸ ਤੋਂ ਬਾਅਦ ਫਿਰ ਕਿੰਨਾ ਚੰਗਾ ਸਮਾਂ ਦੇਖਿਆ ਤੁਸੀਂ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਸਮਾਂ ਹੈ, ਪਰ ਸਾਡੇ ਮੰਮੀ ਡੈਡੀ ਦਾ ਘਾਟ ਜਿਹੜੀ ਉਹ ਪੂਰੀ ਨਹੀਂ ਹੋ ਸਕਦੀ।
ਪੂਰੀ ਨਹੀਂ ਹੋਣੀ। ਕੀ ਲੱਗਦਾ ਜੇਕਰ ਅੱਜ ਮਾਂ-ਬਾਪ ਹੁੰਦੇ ਤੇ ਸ਼ਾਇਦ ਖੁਸ਼ ਹੁੰਦੇ ਵੀ ਮੇਰੇ ਪੁੱਤ ਨੇ ਇੰਨੀ ਮਿਹਨਤ ਕੀਤੀ ਆ, ਇੰਨੀ ਕਿਰਤ ਕੀਤੀ ਆ ਅਤੇ ਅੱਜ ਫੈਕਟਰੀ ਜਿਹੜੀ ਖੜੀ ਕਰ ਲਈ ਆ।
ਹਾਂਜੀ ਹਾਂਜੀ
ਕੀ ਲੱਗਦਾ ਇਹ ਹਮੇਸ਼ਾ ਜ਼ਿੰਦਗੀ 'ਚ ਬਗੋਚਾ ਰਹੂਗਾ, ਹਮੇਸ਼ਾ ਦੁੱਖ ਰਹੂਗਾ ਵੀ ਮੇਰੇ ਮਾਂ-ਬਾਪ ਨੇ ਮੇਰੀ ਜਿਹੜੀ ਤਰੱਕੀ ਸੀ ਉਹ ਨਹੀਂ ਵੇਖੀ ਕਦੀ?
ਹਾਂਜੀ, ਉਹਨਾਂ ਤਰੱਕੀ ਨਹੀਂ ਵੇਖੀ, ਸੁੱਖ ਨਹੀਂ ਵੇਖਿਆ।
ਹੂੰ ਕੀ ਲੱਗਦਾ ਨਹੀਂ ਜਦੋਂ ਸੁੱਖ ਲੈਣ ਦੀ ਵਾਰੀ ਸੀ ਉਦੋਂ ਪ੍ਰਮਾਤਮਾ ਨੇ ਉਹਨਾਂ ਨੂੰ ਆਪ ਕੋਲ ਬੁਲਾ ਲਿਆ, ਪਰ ਅੱਜ ਉੱਤੇ ਸ਼ਾਇਦ ਦੇਖਦੇ ਖੁਸ਼ ਹੁੰਦੇ ਹੋਣਗੇ ਵੀ ਮੇਰੇ ਪੁੱਤ ਨੇ ਕਿੰਨੀ ਮਿਹਨਤ ਕਰਕੇ ਕਿੰਨੀ ਗਰੀਬੀ ਦੇ ਹਾਲਾਤ 'ਚੋਂ ਮਾੜੇ ਸਮੇਂ 'ਚੋਂ ਨਿਕਲ ਕੇ ਅੱਜ ਚੰਗਾ ਸੈਟਅਪ ਸੈੱਟ ਕਰ ਲਿਆ ਉਹਨਾਂ ਨੇ।
ਹਾਂਜੀ, ਬਹੁਤ, ਹਾਂਜੀ, ਕਰਦੇ ਹੋਣਗੇ।
ਅੱਜ ਵੀ ਕਿਤੇ ਯਾਦ ਕਰਕੇ ਮਨ ਭਰ ਆਉਂਦਾ ਮਾਂ ਪਿਓ ਨੂੰ ਦੇਖ ਕੇ ਹਮੇਸ਼ਾ ਕਦੀ ਜ਼ਿੰਦਗੀ ਦੇ, ਕਿਉਂਕਿ ਮਾਂ ਬਾਪ ਦਾ ਜਿਹੜਾ ਬਗੋਚਾ ਵਾ ਬੰਦੇ ਨੂੰ ਸਾਰੀ ਉਮਰ ਜਿਹੜਾ ਉਹ ਝੱਲਣਾ ਪੈਂਦਾ। ਕਿ ਲੱਗਦਾ ਇਹ ਚੀਜ਼ਾਂ ਹਮੇਸ਼ਾ ਜਿਹੜੀਆਂ ਵਾ ਕਿਤੇ ਕਿਤੇ ਅਲੋਪ ਹੋ ਜਾਂਦੀਆਂ ਨੇ, ਪਰ ਅਸੀਂ ਦੇਖਿਆ ਕਈ ਲੋਕ ਮਾਂ ਬਾਪ ਦੀ ਕਦਰ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮਾਂ ਪਿਓ ਦੀ ਕਦਰ ਕਰਨੀ ਚਾਹੀਦੀ ਪੂਰੀ।
ਲਾਗੇ ਨੋਟ।
ਮਾਂ ਪਿਓ ਦੀ ਕਦਰ ਕਰਨੀ ਚਾਹੀਦੀ, ਮਾਂ ਪਿਓ ਤੋਂ ਬਗੈਰ ਕੁਛ ਨਹੀਂ, ਕੋਈ ਜ਼ਿੰਦਗੀ ਨਹੀਂ ਹੈਗੀ।
ਹੂੰ
ਹਾਂਜੀ
ਕੀ ਲੱਗਦਾ ਹਮੇਸ਼ਾ ਮਾਂ ਬਾਪ ਤੋਂ ਗਿਆ ਦਾ ਪਤਾ ਲੱਗਦਾ ਉਹਨਾਂ ਦਾ ਕਿ ਮਾਂ ਬਾਪ ਕੀ ਨੇ?
ਹਾਂਜੀ, ਮਾਂ ਪਿਓ ਮਾਂ ਪਿਓ ਤੇ ਰਹਿਣਾ ਚਾਹੀਦਾ, ਹਮੇਸ਼ਾ ਨਾਲ ਰਹਿਣਾ ਚਾਹੀਦਾ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਇਹ ਨਹੀਂ ਵੀ ਅੱਜ ਤੁਸੀਂ ਵਿਆਹੇ ਗਏ ਜੇ ਜਾਂ ਕਿਸ ਤਰ੍ਹਾਂ ਹੋ ਗਏ ਤਾਂ ਮਾਂ ਪਿਓ ਨੂੰ ਛੱਡ ਦਿਓ, ਉਹ ਨਹੀਂ ਉਹ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਦਾਰ ਜਸਵਿੰਦਰ ਸਿੰਘ, ਜਿਹੜੇ ਕਿ ਕਿਸੇ ਵਕਤ ਫੈਕਟਰੀ ਦੇ ਮਾਲਕ ਸੀ, ਪਰ ਸਮਾਂ ਜਦੋਂ ਤਬਦੀਲ ਹੁੰਦਾ, ਜਦੋਂ ਪ੍ਰਮਾਤਮਾ ਦੀ ਨੇ ਭਾਣਾ ਲਿਖਿਆ ਹੁੰਦਾ, ਤੇਤੀ ਸਾਲ ਪ੍ਰਮਾਤਮਾ ਦੀ ਬਹੁਤ ਕਿਰਪਾ ਰਹੀ ਇਹਨਾਂ ਦੇ, ਬੜੀ ਮਿਹਨਤ ਕੀਤੀ, ਬੜੇ ਗਰੀਬੀ ਦੇ ਹਾਲਾਤ, ਬੜੇ ਮਾੜੇ ਸਮੇਂ ਚੋਂ, ਮਾੜੇ ਦੌਰ ਚੋਂ ਨਿਕਲ ਕੇ ਆਏ ਅਤੇ ਇੱਕ ਫੈਕਟਰੀ ਤਿਆਰ ਕੀਤੀ। ਪਰ ਹਮੇਸ਼ਾ ਕਹਿੰਦੇ ਦੁੱਖ ਰਹਿੰਦਾ ਇਸ ਚੀਜ਼ ਦਾ ਵੀ ਮਾਂ-ਬਾਪ ਮੇਰੇ ਜਿਹੜੇ ਉਹ ਸੁੱਖ ਨਹੀਂ ਦੇਖ ਪਾਏ ਵੀ ਉਹਨਾਂ ਦੇ ਪੁੱਤ ਨੇ ਕਿੰਨੀ ਕਮਾਈ ਕੀਤੀ ਆ। ਪਰ ਉਹ ਵੀ ਸਮਾਂ ਨਹੀਂ ਰਿਹਾ। ਉਸ ਤੋਂ ਬਾਅਦ ਫੈਕਟਰੀ ਜਿਹੜੀ ਸੀ ਕੰਮਕਾਰ ਬੰਦ ਹੋ ਗਿਆ। ਉਸ ਤੋਂ ਬਾਅਦ ਸਮਾਂ ਇਸ ਤਰ੍ਹਾਂ ਦਾ ਆਇਆ ਕਿ ਅੱਜ ਇਹਨਾਂ ਨੂੰ ਸੜਕ ਦੇ ਕੰਢੇ ਜਿਹੜਾ ਇਹ ਫੈਕਟਰੀਆਂ ਦੇ ਵਿੱਚ ਇਹ ਛੋਟੀ ਜਿਹੀ ਕਾਰਟ ਲਗਾਉਣੀ ਪਈ, ਜਿਹੜੀ ਕਿ ਖਾਣ ਪੀਣ ਦੀ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਅੱਜ ਦੋਵੇਂ ਜੀ ਮਿਹਨਤ ਕਰਦੇ ਨੇ ਅਤੇ ਉੱਥੇ ਜਿਹੜਾ ਇਹ ਕਾਰੋਬਾਰ ਜਿਹੜਾ ਸ਼ੁਰੂ ਕੀਤਾ ਖਾਣ ਪੀਣ ਦਾ, ਪਰ ਫਿਰ ਵੀ ਪ੍ਰਮਾਤਮਾ ਦੀ ਰਜ਼ਾ ਵਿੱਚ ਇਹਨਾਂ ਨੂੰ ਮਨਜ਼ੂਰ ਆ, ਜਿੱਥੇ ਪ੍ਰਮਾਤਮਾ ਰੱਖਦਾ ਉੱਥੇ ਰਹਿਣਾ ਪੈਂਦਾ। ਐਸ ਕਰਕੇ ਪ੍ਰਮਾਤਮਾ ਦੇ ਭਾਣੇ ਨੂੰ ਅੱਜ ਵੀ ਖੁਸ਼ ਨੇ। ਉਹਨਾਂ ਕਿਹਾ ਵੀ ਜੇਕਰ ਉਹ ਸਮਾਂ ਨਹੀਂ ਰਿਹਾ ਤੇ ਸਮਾਂ ਇਹ ਵੀ ਨਹੀਂ ਰਹਿਣਾ, ਪਰਮਾਤਮਾ ਦੀ ਕਿਰਪਾ ਹੋਊਗੀ ਫਿਰ ਤੋਂ ਜ਼ਿੰਦਗੀ ਦੇ ਸਟੈਂਡ ਹੋਵਾਂਗੇ, ਤਾਂ ਫਿਰ ਤੇ ਨਵੇਂ ਜਿਹੜਾ ਦੌਰ ਜ਼ਿੰਦਗੀ ਦਾ ਚੱਲੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।